ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂ, ਅੱਜ ਸਾਇੰਸ ਪ੍ਰਦਰਸ਼ਨੀ ਦਾ ਜਿਹੜਾ ਜ਼ਿਲ੍ਹਾ ਪੱਧਰੀ ਮੁਕਾਬਲਾ ਚੱਲ ਰਿਹਾ ਜੀ, ਹਥਨ ਸਕੂਲ ਦੇ ਵਿੱਚ ਇਹ ਮੁਕਾਬਲਾ ਚੱਲ ਰਿਹਾ। ਇੱਧਰਲੀ side registration committee madam Guljit Kaur ਦੀ ਅਗਵਾਈ ਦੇ ਵਿੱਚ ਸਾਰੇ, ਖਾਲਿਦ ਮਹਿਮੂਦ ਜੀ, ਸਾਡੇ ਸਾਰੀ ਬਹੁਤ ਹੀ ਮਿਹਨਤੀ ਅਧਿਆਪਕ ਸਾਹਿਬਾਨ ਆਪਣਾ ਵਰਕ ਕਰ ਰਹੇ। ਡਿਸਟ੍ਰਿਕਟ ਲੈਵਲ ਦਾ ਰਾਜ ਸਾਇੰਸ ਜਿਹੜਾ ਹੈਗਾ ਮੇਲਾ ਲਗਾਇਆ ਗਿਆ ਹਥਨ ਸਕੂਲ ਵਿੱਚ। ਇਹ ਬੜੇ ਮਾਣ ਦੀ ਗੱਲ ਆ ਵੀ ਪ੍ਰਿੰਸੀਪਲ ਰਮਨਦੀਪ ਕੌਰ ਦੀ ਅਗਵਾਈ ਦੇ ਵਿੱਚ ਇਹ ਮੇਲਾ ਚੱਲ ਰਿਹਾ ਜੀ, ਜਿਹਦੇ ਵਿੱਚ ਜ਼ਿਲ੍ਹੇ ਦੇ ਟੌਪ ਦੇ ਜਿਹੜੇ ਸਾਰੇ ਸਕੂਲ ਨੇ, ਉਹ ਆਪਣੇ ਪ੍ਰੋਜੈਕਟ ਲੈ ਕੇ ਆਏ ਨੇ।
ਹੈਲੋ।
ਜੱਜਮੈਂਟ ਚੱਲ ਰਹੀ ਹੈ ਜੀ।
Theme two, room number eight.
Science ਮੇਲਾ ਚੱਲ ਰਿਹਾ। ਇੱਧਰ ਬੱਚਿਆਂ ਨੇ ਆਪਣੇ ਪ੍ਰਦਰਸ਼ਨ ਕੀਤੇ ਆ ਪ੍ਰੋਜੈਕਟ। ਕਿਹੜਾ ਸਕੂਲ ਆ ਪੁੱਤ? ਬਾਗੜੀਆਂ ਸਕੂਲ। ਹਾਂ ਪੁੱਤ, ਕਿਹੜਾ ਸਕੂਲ ਆ?
ਜੀ ਐਸ ਐਸ ਕੰਗਣਵਾਲ।
ਕੰਗਣਵਾਲ। ਬਸ ਸਕੂਲ ਨਾਮ ਦੱਸੀ ਜਾ ਪੁੱਤ।
ਜੀ ਟ੍ਰਿਪਲ ਐਸ ਗਵਾਰਾ।
ਗੁਆਰਾ, ਅਹ ਮਨਜੀਤ ਸਰ ਵਾਲਾ ਸਕੂਲ। ਓਕੇ। ਪੁੱਤ, ਕਿਹੜਾ ਸਕੂਲ ਆ?
ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ।
ਹਥਨ। ਅੱਛਾ, ਕਿਹਨਾਂ ਨੇ ਇਹ ਮਾਡਲ ਤਿਆਰ ਕਰਵਾਇਆ? ਹਾਂ, ਅਮਰਦੀਪ ਮੈਡਮ ਤੇ ਨਾਲ ਸਰਬਜੀਤ ਮੈਡਮ। ਹਾਂਜੀ ਹਾਂ, ਬਹੁਤ ਵਧੀਆ ਪੁੱਤ। ਹੋ ਗਿਆ ਤੁਹਾਡਾ ਕਿ ਰਹਿੰਦਾ ਹਲੇ?
ਹਾਂਜੀ ਸਰ, ਹੋ ਗਿਆ।
ਓਕੇ। ਹਾਂ ਪੁੱਤ, ਕਿਹੜਾ ਸਕੂਲ ਆ? ਹਥਨ ਸਕੂਲ। ਕਿਹੜਾ ਸਕੂਲ ਆ ਪੁੱਤ?
ਜੀ ਭੋਗੀਵਾਲ ਸਕੂਲ।
ਭੋਗੀਵਾਲ। ਕਿਆ ਬਾਗੜੀਆਂ।
ਐਸ ਓ ਬਾਗੜੀਆਂ।
ਅਮਰਗੜ੍ਹ, ਕਿਆ ਬਾਤ ਆ।
Girls school.
ਕਿਹੜਾ ਸਕੂਲ ਹੈ? ਗਰਲਜ਼ ਸਕੂਲ ਬਾਤਸਰ ਵਾਲਾ ਕੰਨਿਆ ਸਕੂਲ। ਹਾਂ, ਕਿਹੜਾ ਸਕੂਲ ਆ ਪੁੱਤ? ਗੁਆਰਾ। ਓਕੇ। ਬਹੁਤ ਸੋਹਣਾ ਇਹ ਪ੍ਰਦਰਸ਼ਨੀ ਆ ਜਿਹੜੀ ਚੱਲ ਰਹੀ ਹੈ ਜੀ। ਜ਼ਿਲ੍ਹਾ ਪੱਧਰੀ ਪ੍ਰਦਰਸ਼ਨੀ ਹਥਨ ਸਕੂਲ ਦੇ ਵਿਹੜੇ ਅ, ਚੱਲ ਰਹੀ ਹੈ। ਇੱਧਰ ਗਾਈਡ ਸਰ ਨਾਲ। ਕਿਹੜਾ ਸਕੂਲ ਆ ਪੁੱਤ? ਭੋਗੀਵਾਲ। ਸਾਡੇ ਪ੍ਰੇਮ ਸਰ ਬਹੁਤ ਹੀ ਐਫਰਟਿਵ ਐਫਰਟ ਕਰ ਰਹੇ ਨੇ, ਬਹੁਤ ਹੀ ਮਿਹਨਤੀ ਅਧਿਆਪਕ। ਹਾਂਜੀ, ਕਿਹੜਾ ਸਕੂਲ ਆ ਪੁੱਤ? ਹਥਨ ਸਕੂਲ। ਤੁਹਾਡਾ ਪੁੱਤ? ਗੁਆਰਾ ਸਕੂਲ। ਹਾਂ, ਬਹੁਤ ਹੀ ਸੋਹਣੇ ਇਫੈਕਟਿਵ ਮਾਡਲ। ਹਾਂਜੀ, ਕਿਹੜਾ ਸਕੂਲ ਆ ਪੁੱਤ? ਸਾਦਤਪੁਰ। ਰਸੋਈ ਸਕੂਲ, ਕੀ ਬਾਤ ਆ। ਸਕੂਲ ਮੁਖੀ ਪ੍ਰਿੰਸੀਪਲ ਰਮਨਦੀਪ ਕੌਰ ਜੀ ਤੇ ਨਾਲ ਜਗਸੀਰ ਸਰ। ਹਾਂਜੀ, ਪ੍ਰਦਰਸ਼ਨੀ ਸਾਰੀ ਕਰਵਾ ਰਹੇ ਨੇ। ਆਰੀਆ ਸਰ, ਸਾਡੇ ਹੈਲਥ ਕੇਅਰ ਦੇ ਮੈਡਮ ਬਹੁਤ ਮਿਹਨਤੀ ਨੇ, ਕੰਮ ਕਰਾ ਰਿਹਾ। ਸਾਡੇ ਕੋਲ ਆਇਆ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਓਕੇ ਜੀ। ਇੱਧਰ ਜਿਹੜਾ ਸਾਰਾ ਪ੍ਰਦਰਸ਼ਨੀ ਚੱਲ ਰਹੀ ਆ।
ਹੂੰ, ਬਹੁਤ ਹੀ ਸੋਹਣਾ।
ਆਪਣਾ ਨਾਮ ਬੋਲ ਕੇ ਬਸ ਮਾਡਲ ਬਾਰੇ ਦੱਸਣਾ, ਠੀਕ ਹੈ?
ਹੂੰ ਹੂੰ ਅਹ,
ਕਿਸੇ ਨੇ ਵੀ ਆਪਣੇ ਸਕੂਲ ਦਾ ਨਾਮ ਨਹੀਂ ਬੋਲਣਾ, ਸਮਝ ਗਏ ਨਾ?
ਹਾਂ ਪੁੱਤ, ਹਾਂ ਹਾਂ। ਹੂੰ ਤੁਸੀਂ ਇਹ ਵੀਡੀਓ 'ਚ ਬੋਲ ਸਕਦੇ ਹੋ ਸਕੂਲ ਦਾ ਨਾਮ, ਪਰ ਉੱਥੇ ਨਹੀਂ ਦੱਸਣਾ। ਕਿਹੜਾ? ਹਿੰਮਤਾਨਾ, ਸਾਦਤਪੁਰ, Amargarh.
Amargarh.
ਹਾਂਜੀ, ਹਥਨ ਵਾਲੇ, ਕਿਆ ਬਾਤ ਆ। ਪੁੱਤ ਸਕੂਲ ਮੈਨੂੰ ਦੱਸ ਸਕਦੇ ਹੋ? ਬਾਗੜੀਆਂ,
Sanaur.
Sandaur, Kanganwal, Bhogiwal. ਤਿਆਰੀ ਆ ਪੁੱਤ ਪੂਰੀ? ਤੁਹਾਡਾ ਸਕੂਲ? ਸੋਈ, ਮਲੇਰਕੋਟਲਾ। ਬੱਚਿਆਂ ਦੀ ਤਿਆਰੀ ਪੂਰੀ। ਸਾਡੇ ਡੀਆਰਸੀ ਸਰ ਰਕੇਸ਼ ਸਰ, ਹੋਰ ਸਾਰੇ, ਸਤਿ ਸ਼੍ਰੀ ਅਕਾਲ ਜੀ। ਹਾਂ, ਇੱਧਰ ਵੀ ਸਾਰਾ ਚੱਲ ਰਿਹਾ। ਸਾਰੇ ਇਹ ਜੱਜਮੈਂਟ ਚੱਲ ਰਹੀ ਹੈ ਜੀ ਇੱਧਰ। ਹਾਂ, ਕਿਆ ਬਾਤ ਹੈ। ਸਕੂਲ ਪੁੱਤ?
Sir, P M Shri Government Senior Secondary School, Kothala.
Kothala, ਹਾਂ, ਰਜਿੰਦਰ ਕੁਮਾਰ ਜੀ ਵਾਲਾ ਸਕੂਲ, ਕਿਆ ਬਾਤ ਹੈ। ਕਿਹੜਾ ਸਕੂਲ ਹੈ ਪੁੱਤ?
S I Bagri.
Bagrian. ਹਾਂਜੀ, ਮਲੇਰਕੋਟਲਾ। ਮੁੰਡੇ ਵਾਲਾ ਕੋ- ਮੁੰਡੇ ਵਾਲਾ ਸਕੂਲ, ਹਾਂ, ਬॉयਜ਼, ਦਿਲਸਾਦ ਸਰ ਵਾਲਾ। ਹਾਂ,
Kanganwal sir.
Kanganwal.
Sir, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ Sagwara.
ਹੱਥ ਦੀ ਲੱਗਦੇ ਹੋ। ਹਾਂ ਹਾਂ ਪੁੱਤ,
Sagwara.
ਗੁਆਰਾ। ਜੱਜਮੈਂਟ ਚੱਲ ਰਹੀ ਹੈ ਜੀ, ਵਿੱਚ ਬਹੁਤ ਬੋਲ ਨਹੀਂ ਸਕਦੇ। ਹਮ।
ਬਰਨਰ ਲਗਾਵਾਂਗੇ ਇਹਦੇ ਨਾਲ।
ਇਹ ਅੰਦਰ ਤਾਂ ਬੋਲੇ ਨਹੀਂ ਜੀ, ਕਿਉਂਕਿ ਜੱਜਮੈਂਟ ਚੱਲ ਰਹੀ ਆ। ਇਧਰਲੀ ਸਾਈਡ ਤੁਹਾਨੂੰ ਪਹਿਲਾਂ ਦਿਖਾ ਦਿੱਤਾ, ਹੁਣ ਫੇਰ ਬਹੁਤ ਹੀ ਪ੍ਰਭਾਵਸ਼ਾਲੀ ਅ, ਸਾਰਾ ਪ੍ਰਬੰਧ ਵਿੱਚ ਪੰਜਾਬੀ ਵਿਰਸਾ। ਹਾਂ, ਸਾਡੇ ਬਹੁਤ ਹੀ ਪਿਆਰੇ ਗੁਰਵੀਰ ਨਵਜੀਤ ਸ਼ਰਮਾ, ਬੱਚੇ ਇੱਧਰ ਰਿਫਰੈਸ਼ਮੈਂਟ ਲਈ। ਇੱਧਰਲੀ ਸਾਈਡ ਸਾਰਾ ਚਾਹ ਪਾਣੀ ਦਾ ਪ੍ਰਬੰਧ ਆ ਗਾਈਡ ਅਧਿਆਪਕਾਂ ਲਈ। ਹੋਰ ਸਾਰਾ ਸਟੇਜ ਡੈਕੋਰੇਟ ਆ ਪੂਰਾ। ਜ਼ਿਲ੍ਹਾ ਪੱਧਰੀ ਵਿਗਿਆਨ ਪ੍ਰਦਰਸ਼ਨੀ, ਗਾਈਡ ਅਧਿਆਪਕ ਹੋਰ ਸਾਰੇ। ਹਾਂ। ਚਾਹ ਪੀ ਲਈ ਪੁੱਤ ਸਾਰਿਆਂ ਨੇ? ਓਕੇ। ਸਾਡੇ ਸਕੂਲ ਦੇ ਹੀਰੇ ਬੈਠੇ ਆ। ਹਾਂ ਹਾਂਜੀ, ਹਾਂ ਹਾਂ। ਹੋਰ ਠੀਕ ਆ? ਚਾਹ ਗਰਮ ਆ?
ਹਾਂਜੀ, ਚਾਹ ਗਰਮ।
ਓਕੇ ਸਰ, ਚਾਹ ਆ ਗਈ ਸਾਰਿਆਂ ਨੂੰ? Okay, thank you. ਬਹੁਤ ਹੀ ਸੋਹਣਾ ਜਿਹੜਾ ਪ੍ਰਬੰਧ ਆ ਸਾਰਾ। ਜ਼ਿਲ੍ਹਾ ਪੱਧਰੀ ਵਿਗਿਆਨ ਪ੍ਰਦਰਸ਼ਨੀ ਆ ਜਿਹੜੀ ਹਥਨ ਸਕੂਲ ਦੇ ਵਿਹੜੇ ਚੱਲ ਰਹੀ ਹੈ ਜੀ। ਬੜੇ ਮਾਣ ਦੀ ਗੱਲ ਆ ਵੀ ਪਿੰਡ ਦੇ ਸਕੂਲ 'ਚ ਜ਼ਿਲ੍ਹਾ ਪੱਧਰੀ ਮੁਕਾਬਲੇ ਹੋਣੇ। ਸਥਾਨ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਹਥਨ ਵੱਲੋਂ ਜ਼ਿਲ੍ਹਾ ਸਿੱਖਿਆ ਅਫਸਰ ਸੀਨੀਅਰ ਸੈਕੰਡਰੀ ਮਲੇਰਕੋਟਲਾ।
ਸਟੇਜ ਤਿਆਰ ਆ, ਇਸ ਤੋਂ ਬਾਅਦ ਇਨਾਮ ਵਗੈਰਾ ਦਵਾਏ ਜਾਣਗੇ। ਹਾਂਜੀ, ਓਕੇ ਸਰ।